ਮੁਕਾਬਲੇ ਦੌਰਾਨ ਪਾਵਰ ਲਿਫਟਰ ਦੀ ਦਰਦਨਾਕ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਉਸ ਨੂੰ ਗੱਡੀ ਵਿੱਚ ਬੈਠੇ ਨੂੰ ਹੀ ਹਾਰਟ ਅਟੈਕ ਆ ਗਿਆ, ਸੋ ਜਿਸ ਕਰਕੇ ਉਸ ਦੀ ਜਾਨ ਚਲੀ ਗਈ ਹੈ। ਸੋ ਸਾਰਿਆਂ ਦੀ ਅੱਖਾਂ ਨਮ ਨੇ। ਪੰਜਾਬ ਦਾ ਇੱਕ ਹੋਣਹਾਰ ਖਿਡਾਰੀ ਸੀ, ਇੱਕ ਪਲੇਅਰ ਸੀ, ਜਿਸ ਦੀ ਜਾਨ ਚਲੀ ਗਈ ਹੈ। ਪੰਜਾਬ ਦੇ ਲੁਧਿਆਣਾ ਦੇ ਵਿੱਚ ਪਾਵਰ ਲਿਫਟਿੰਗ ਕੰਪੀਟੀਸ਼ਨ ਦੌਰਾਨ ਪਾਵਰ ਲਿਫਟਰ ਦੀ ਹਾਰਟ ਅਟੈਕ ਨਾਲ ਮੌਤ ਹੋਈ ਦੱਸੀ ਜਾ ਰਹੀ ਹੈ। ਮੰਗਲਵਾਰ ਨੂੰ ਉਹਨਾਂ ਨੇ ਬਲਾਚੌਰ ਵਿੱਚ ਅੰਤਿਮ ਵਿਦਾਈ ਦਿੱਤੀ ਗਈ ਪਰਿਵਾਰਕ ਮੈਂਬਰਾਂ ਵੱਲੋਂ। ਇਸ ਦੌਰਾਨ ਉਹਨਾਂ ਦੇ ਲਾਲ ਪੱਗ ਅਤੇ ਐਨਕਾਂ ਪਵਾਈਆਂ ਗਈਆਂ ਅਤੇ ਇਹ ਨਮ ਅੱਖਾਂ ਨਾਲ ਵਿਦਾਈ ਦਿੱਤੀ ਗਈ। ਇਸ ਮੌਕੇ ਤੇ ਅ, ਖੇਡ ਜਗਤ ਦੇ ਪ- ਪ੍ਰੇਮੀ ਨੇ ਜਿਹੜੇ ਜਾਂ ਇਸ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦੀਆਂ ਅੱਖਾਂ ਨਮ ਨਜ਼ਰ ਆਈਆਂ। ਅਠਾਈ ਸਾਲਾਂ ਦੇ ਸੁਖਵੀਰ ਸਿੰਘ ਮੂਲ ਰੂਪ ਵਿੱਚ ਨਵਾਂ ਸ਼ਹਿਰ ਦੇ ਬਲਾਚੌਰ ਦੇ ਨਾਲ ਲੱਗਦੇ ਪਿੰਡ ਬੱਲੋਵਾਲ ਦੇ ਰਹਿਣ ਵਾਲੇ ਸੀ। ਫਿਲਹਾਲ ਲੁਧਿਆਣਾ ਦੇ ਵਿੱਚ ਰਹਿ ਰਿਹਾ ਸੀ। ਉਹਨਾਂ ਦਾ ਬਲਾਚੌਰ ਵਿੱਚ ਮਹਿੰਦੀਪੁਰ ਰੋਡ ਤੇ ਬਲੂਜ ਦੇ ਨਾਮ ਨਾਲ ਇੱਕ ਜਿਮ ਵੀ ਹੈ। ਜਾਣਕਾਰੀ ਅਨੁਸਾਰ ਸੁਖਵੀਰ ਸਿੰਘ ਐਤਵਾਰ ਨੂੰ ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਵਿੱਚ ਅੰਬੇਡਕਰ ਭਵਨ ਵਿੱਚ ਅ, ਸਮਾਗਮ ਰੱਖਿਆ ਗਿਆ ਸੀ, ਉੱਥੇ ਪਾਵਰ ਲਿਫਟਿੰਗ ਮੁਕਾਬਲਾ ਸੀ, ਉਸ ਵਿੱਚ ਹਿੱਸਾ ਲੈਣ ਗਿਆ ਸੀ। ਸੋ ਮੁਕਾਬਲਾ ਜਿੱਤਣ ਤੋਂ ਬਾਅਦ ਸਿਹਤ ਵਿਗੜ ਗਈ। ਜਾਣਕਾਰੀ ਅਨੁਸਾਰ ਸੁਖਵੀਰ ਨੇ ਪਹਿਲਾਂ ਡੇਢ ਸੌ ਕਿਲੋ ਦੇ ਬੈਂਚ ਪ੍ਰੈਸ ਸਫਲਤਾਪੂਰਵਕ ਲਗਾ ਦਿੱਤੇ। ਇਸ ਤੋਂ ਬਾਅਦ ਉਸਨੇ ਤਿੰਨ ਸੌ ਪੰਜਾਹ ਕਿਲੋ ਦਾ ਵਜ਼ਨ ਚੁੱਕਿਆ, ਡੈੱਡ ਲਿਫਟ ਰਾਊਂਡ ਜਿੱਤ ਲਿਆ। ਲਿਫਟ ਪੂਰੀ ਕਰਨ ਤੋਂ ਕੁਝ ਦੇਰ ਬਾਅਦ ਉਸਦੇ ਸੀਨੇ ਵਿੱਚ ਦਰਦ ਦੀ ਸ਼ਿਕਾਇਤ ਆਈ। ਤਬੀਅਤ ਵਿਗੜਨ ਤੋਂ ਬਾਅਦ ਆਰਾਮ ਕਰਨ ਦੇ ਲਈ ਆਪਣੀ ਗੱਡੀ ਦੇ ਵੱਲ ਗਿਆ, ਪਰ ਗੱਡੀ ਵਿੱਚ ਬੈਠਣ ਤੋਂ ਪਹਿਲਾਂ ਹੀ ਬੇਸੁੱਧ ਹੋ ਕੇ ਡਿੱਗ ਗਿਆ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਸ ਦੀਆਂ ਸ- ਜਿਹੜੀਆਂ ਸਾਹਾਂ ਨੇ ਉਹ ਰੁਕ ਗਈਆਂ ਸੀ। ਸੁਖਵੀਰ ਦੇ ਗਿਰਦੇ ਹੀ ਉੱਥੇ ਮੌਜੂਦ ਸਾਥੀਆਂ ਨੇ ਅ, ਉਸ ਨੂੰ ਹਸਪਤਾਲ ਪਹੁੰਚਾਇਆ, ਪਰ ਅ, ਮੰਦਭਾਗੀ ਗੱਲ ਇਹ ਹੈ ਕਿ ਉਹਨਾਂ ਦੀ ਜਾਨ ਨਹੀਂ ਬਚ ਸਕੀ। ਸੋ ਪਾਵਰ ਲਿਫਟਰ ਸੀ ਅ, ਨੌਜਵਾਨ ਜੋ ਮੁਕਾਬਲਾ ਜਿੱਤ ਕੇ ਆਇਆ ਸੀ, ਪਰ ਉਸ ਦੀ ਜਾਨ ਚਲੀ ਗਈ ਹੈ। ਜਾਣਕਾਰੀ ਮੁਤਾਬਿਕ, ਜੋ ਮੁੱਢਲੀ ਜਾਣਕਾਰੀ ਹੈ, ਮੀਡੀਆ ਰਿਪੋਰਟ ਮੁਤਾਬਿਕ ਉਹਨਾਂ ਨੂੰ ਹਾਰਟ ਅਟੈਕ ਆਇਆ ਹੈ।